ਪਰ ਸਾਡੇ ਦਾਦੀ ਤੋਂ ਛਿੱਤਰ ਪੈ
ਉਹ ਕੁਛ ਨਹੀਂ ਪੈਂਦੇ ਹੈਗੇ, ਇਹ ਵਿਚਾਰੀਆਂ ਹੁਣ ਤਾਂ ਲੈਂਦੀ।
ਚੱਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਫੇਰ ਤੋਂ ਨਵੀਂ ਵੀਡੀਓ, ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਮੇਲਾ ਪਿੰਡ ਰਸੂਲੜਾ, ਜ਼ਿਲ੍ਹਾ ਖੰਨਾ। ਤੇ ਅਸੀਂ ਚੱਲੇ ਹਾਂ ਮੇਲੇ ਦੇ ਵਿੱਚ, ਮੈਂ ਤੇ ਅਰਸ਼। ਯਾ ਕਿੱਥੇ ਚੱਲੇ ਹਾਂ ਆਪਾਂ?
ਮੇਲੇ ਤੇ।
ਮੇਲੇ ਤੇ। ਤੇ ਫਿਰ ਤੁਹਾਨੂੰ ਦਿਖਾਉਣੇ ਆ ਮੇਲੇ ਦਾ ਨਜ਼ਾਰਾ। ਚਲੋ ਜੀ, ਤੇ ਆਪਾਂ ਜਾ ਰਹੇ ਹਾਂ ਜੀ ਮੇਲੇ ਵੱਲ, ਤੇ ਗਲੀਆਂ ਵਿੱਚ ਦੀ ਜਾ ਰਹੇ ਹਾਂ। ਧੁੱਪ ਬਹੁਤ ਸਿਖਰ ਤੇ ਆ ਜੀ, ਕਦੇ ਮੌਸਮ ਠੰਡਾ ਹੋ ਜਾਂਦਾ ਤੇ ਕਦੇ ਗਰਮੀ ਪੈਣ ਲੱਗ ਜਾਂਦੀ ਆ। ਮੌਸਮ ਦਾ ਬੁਰਾ ਹਾਲ ਆ ਜੀ। ਇਹ ਹੈਗਾ ਜੀ ਪਿੰਡ ਰਸੂਲੜਾ, ਖੰਨਾ। ਜਾ ਰਹੇ ਹਾਂ ਆਪਾਂ ਮੇਲੇ ਤੇ। ਇਹ ਅਰਸ਼ ਜੀ ਤਿਆਰ ਹੋ ਗਏ, ਚੱਲੇ ਆ ਜੀ ਮੇਲੇ ਤੇ। ਹਾਂਜੀ ਅਰਸ਼ ਜੀ, ਪਿਆਸ ਲੱਗੀ? ਅੱਛਾ, ਪਾਣੀ ਪੀਣ ਲੱਗੇ ਹੋ? ਪੀਓ ਜੀ ਪੀਓ, ਪਾਣੀ ਠੰਡਾ ਜੀ। ਇਹ ਹੈਗਾ ਜੀ ਜੀਵਨ ਜੋਤ ਨਸ਼ਾ ਛੁਡਾਊ ਪੁਨਰਵਾਸ ਕੇਂਦਰ, ਪਿੰਡ ਰਸੂਲੜਾ। ਪੀ ਲਿਆ ਪਾਣੀ? ਵਧੀਆ ਸੀ। ਕਿੱਥੇ ਚੱਲੇ ਹੁਣ ਆਪਾਂ? ਮੇਲੇ ਤੇ। ਚਲੋ ਜੀ। ਕੀ ਕਹਿ ਰਹੇ ਹੋ?
ਚਲੋ ਮੇਲੇ ਤੇ ਚੱਲੀਏ।
ਕਿਹੜੇ ਮੇਲੇ ਤੇ?
ਉਹ ਤਾਂ ਨਹੀਂ ਪਤਾ।
ਲਓ ਜੀ, ਆਪਾਂ ਪਹੁੰਚ ਗਏ ਜੀ ਮੇਨ ਹਾਈਵੇ ਤੇ। ਤੇ ਇਹ ਰਸਤਾ ਹੈਗਾ ਜੀ ਉਹ ਸਾਹਮਣੇ ਮੇਲੇ ਨੂੰ ਜਾ ਰਿਹਾ, ਤੇ ਇਹ ਰਸਤਾ ਹੈਗਾ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਰਸੂਲੜਾ, ਪਿੰਡ ਰਸੂਲੜਾ, ਇੱਧਰ ਪਿੰਡ ਰਸੂਲੜਾ ਜੀ। ਤੇ ਇਹ ਜਿਹੜਾ ਹਾਈਵੇ ਆ ਇਹ ਜਾਂਦਾ ਜੀ ਆਪਣਾ ਮਲੇਰਕੋਟਲਾ ਰੋਡ, ਤੇ ਜਿਹੜਾ ਇਹ ਹਾਈਵੇ ਇੱਧਰ ਜਾਂਦਾ ਇਹ ਆਪਣਾ ਜਾਂਦਾ ਖੰਨਾ ਸ਼ਹਿਰ ਵੱਲ ਜੀ। ਤੇ ਉਹ ਸਾਹਮਣੇ ਉਧਰ ਹੈਗਾ ਮੇਲਾ ਲੱਗਿਆ ਹੋਇਆ, ਆਪਾਂ ਚੱਲੇ ਮੇਲੇ ਤੇ। ਚਲੋ ਜੀ, ਬਾਬਾ ਜੀ ਆਏ ਹੋਏ ਨੇ ਜੀ। ਤੇ ਲਓ ਜੀ, ਆਪਾਂ ਆ ਗਏ ਜੀ ਮੇਲੇ ਵੱਲ ਨੂੰ। ਸੰਤ ਜੀ ਜਾ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ, ਫੁੱਲ ਨਜ਼ਾਰੇ ਨੇ ਜੀ। ਪਿੰਡ ਰਸੂਲੜਾ, ਜ਼ਿਲ੍ਹਾ ਖੰਨਾ। ਤੇ ਅੱਜ ਇੱਧਰ ਆਏ ਹੋਏ ਸੀ ਆਪਾਂ, ਵਾਪਸੀ ਸਾਡੀ ਅੱਜ ਬਰਨਾਲੇ ਨੂੰ, ਤੇ ਸੋਚਿਆ ਇੱਕ ਦਿਨ ਹੋਰ ਰੁਕ ਜਾਈਏ। ਤੇ ਅੱਜ ਦੱਸਿਆ ਕਿ ਇੱਥੇ ਮੇਲਾ ਲੱਗਿਆ ਹੋਇਆ, ਮੇਲੇ 'ਚ ਘੁੰਮ ਲਈਏ, ਤੇ ਚੱਲੇ ਫਿਰ ਮੇਲੇ ਤੇ।
ਹਾਂਜੀ ਅਰਸ਼, ਕਿਵੇਂ ਲੱਗ ਰਿਹਾ?
ਮੇਲੇ ਦਾ ਇੰਜੋਏ।
ਅੱਛਾ, ਇੰਜੋਏ ਕਰ ਰਹੇ ਹੋ। ਚਲੋ, ਅੱਜ ਬਰਨਾਲੇ ਜਾਣਾ ਸੀ ਆਪਾਂ ਤੇ ਬਰਨਾਲਾ ਕੈਂਸਲ ਹੋ ਗਿਆ, ਫਿਰ ਤੁਹਾਨੂੰ ਮੇਲਾ ਦਿਖਾ ਦਈਏ।
ਕੱਲ ਚੱਲਾਂਗੇ ਬਰਨਾਲੇ।
ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ।
ਸ਼ਾਮੀ ਮਿਲਦੇ ਮੂਵੀ 'ਚ।
ਹਾਂਜੀ, ਐਸੇ ਇੱਕ ਮੂਵੀ ਵੀ ਆ ਰਹੀ ਹੈ, ਕਿਹੜੀ ਆ ਰਹੀ ਹੈ? ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਉਹ ਵੀ ਦੇਖਣੀ ਆ ਆਪਾਂ, ਸ਼ਾਮੀ ਦੇਖਦੇ ਆ ਫਿਰ।
ਬਣਾਵੇ ਗੁਰ ਸੁਖੀ ਜੀਵਨ ਬਖਸ਼ੇ ਸਤਿਗੁਰੂ, ਤੁਹਾਡੇ ਪਿਆਰਿਆਂ ਦੀ ਜੈ ਜੈਕਾਰ ਕਰਾਵੇ ਜੀ। ਸਤਿਗੁਰ ਦੇ ਦਰ ਦੀ ਮਹਿਮਾ ਆਪਣੇ ਸਿਰ ਘਰਾਲ ਵਾਲੇ ਦਾ ਝੁਕਦਾ ਲੱਖ ਵਾਰ ਹੈ। ਨੌਜਵਾਨ ਸੱਜਣ ਵੀਹ ਲੱਖ ਬੰਦੇ ਲੈ ਕੇ ਹਾਜ਼ਰ ਹੋਏ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਨਿੱਕੀ ਬੱਚੀ ਮੇਰੀ ਧੀ, ਉਹ ਵੀ ਬੇਅੰਤ ਮਾਣ ਲੈ ਕੇ ਹਾਜ਼ਰ ਹੋਏ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਭੈਣਾਂ ਵੱਲੋਂ ਬੇਅੰਤ ਮਾਣ ਭੇਜਿਆ ਜਾ ਰਿਹਾ। ਪੰਜੀ ਕਲਾ ਇੱਕ ਇੱਕ ਕਵਿਤਾ ਮੈਂ ਹੋਰ ਕਹਿਣੀ ਆ, ਫਿਰ ਤੂੰ ਲੱਗ ਜੀ। ਚੰਗਾ, ਬਹਿ ਜਾ ਮੇਰਾ ਵੀਰ ਬਣ ਕੇ, ਛੋਟਾ ਭਰਾ ਮੇਰਾ, ਬਹਿ ਜਾ। ਉਹ ਤੋਤੇ ਦੇ ਵਾਂਗੂ ਪੜਦੇ ਗੁੰਗੇ ਗੁਰਬਾਣੀ ਦੀ। ਤੁਸੀਂ ਵੀਹ ਮਿੰਟ ਕਿਹਾ ਸੀ, ਮੈਂ ਉਸ ਟਾਈਮ ਤੇ ਹਟ ਜਾਣਾ। ਮੈਨੂੰ ਯਾਦ ਹੈ।
ਉਹ ਤੋਤੇ ਦੇ ਵਾਂਗੂ ਕਰਦੇ ਗੁੰਗਾ ਗੁਰਵਾਰਗੀ ਤਾਈਓ ਫਿਰ ਖਲਾਰ ਵਾਲੇ ਦਾ, ਤਾਈਓ ਫਿਰ ਖਲਾਰ ਵਾਲੇ ਦਾ, ਤਾਈਓ ਫਿਰ ਖਾਪੜਾ ਵਾਲੇ ਦਾ।
ਲੈ ਲਓ ਜੀ, ਲੈ ਲਓ, ਲੈਣੀ ਆ।
ਆਓ ਜੀ, ਜਿਹਨੂੰ ਟਾਈਮ ਦੇਣਾ ਦਾਓ, ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਰਹੋ, ਜਿਉਂਦੇ ਰਹੋ ਬਾਬਾ ਜੀ, ਜਿਉਂਦੇ ਰਹੋ।
ਚੱਲ
ਤਾਨੇ ਮੇਰੇ ਕੱਲਾ ਜੋ ਵੀ ਫੜਦਾ। ਮੇਰੇ ਪੁਰਾਣੇ ਦੋਸਤ ਵੀਹ ਲੱਖ ਰੁਪਏ ਲੈ ਕੇ ਹਾਜ਼ਰ ਹੋਏ ਨੇ, ਚੜ੍ਹਦੀ ਕਲਾ ਰੱਖਣ ਮੇਰੇ ਮਿੱਤਰਾਂ ਦੁਨੀਆ ਤੋਂ। ਉਹ ਸੰਤ ਕੀ ਮਹਿਮਾ ਵੇਦ ਨਾ ਜਾਣੇ, ਪੰਜ ਨੇ ਗੁਰੂ ਜੀ ਫਰਮਾਉਂਦੇ ਨੇ, ਮੂੰਹ ਮੰਗੀਆਂ ਮੁਰਾਦਾਂ ਲੋਕੀ ਪਾਉਂਦੇ ਨੇ।
ਜਾ ਦੋਨਾਂ ਦੀ ਕੁੜੀ। ਅਰਸ਼, ਮੇਲੇ ਚੋਂ ਲੈਣਾ ਕੁਛ? ਲੈ ਲਿਆ ਜੀ? ਅੱਛਾ, ਲੈ ਲਿਆ ਸਮਾਨ, ਬੜੀ ਜਲਦੀ ਲੈ ਲਿਆ। ਕਿਵੇਂ ਲੱਗਿਆ ਮੇਲਾ? ਹਾਂਜੀ, ਇੱਧਰ।
ਬਹੁਤ ਵਧੀਆ।
ਅੱਛਾ ਜੀ, ਅੱਛਾ। ਹੋਰ?
ਤੁਹਾਡੇ ਵਾਸਤੇ।
ਨਾ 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 ਨਾ, ਮੈਂ ਨਹੀਂ ਲੈਣਾ ਇਹ।
ਪੰਜਾਹ ਰੁਪਏ ਚਿਪਕਣੇ ਵਾਲੀਆਂ ਜੀ। ਡਿੰਗਾ ਲੈਣੀ ਆ, ਇੱਕ ਵੀਹ ਰੁਪਏ ਦੀ, ਇੱਕ ਦਸ ਰੁਪਏ ਦੀ ਆ। ਤਿੰਨ ਰੁਪਏ, ਤਿੰਨ ਵਾਲੀ ਵੀਹ ਰੁਪਏ ਦੀ ਆ, ਦੋ ਵਾਲੀ ਦਸ ਰੁਪਏ ਦੀ ਆ। ਦਸ ਰੁਪਏ।
ਬੱਸ ਲੈਣਾ ਸਾਨੂੰ।
ਵੀ ਗਰਮੀ ਬਹੁਤ ਹੈ।
ਗਰਮੀ ਹੈਗੀ ਆ, ਤੁਹਾਨੂੰ ਗਰਮੀ ਲੱਗਣ ਲੱਗੀ? ਆ ਜਾਓ ਆ ਜਾਓ, ਕੋਈ ਨਹੀਂ, ਮੀਂਹ ਵਾਲੇ ਮੌਸਮ 'ਚ ਲੈ ਕੇ ਚੱਲਾਂਗੇ ਤੁਹਾਨੂੰ। ਆ ਜਾਓ ਆ ਜਾਓ, ਫਿਰ ਤੁਹਾਨੂੰ ਏਸੀ 'ਚ ਬਿਠਾਵਾਂਗੇ।
ਇੱਧਰ ਸੀਲੇ ਜੇ ਕਰਕੇ ਨਾ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ।
ਅੱਛਾ ਜੀ, ਹਾਂਜੀ, ਆ ਜਾਓ ਜੀ।
ਸ਼ੀਸ਼ਾ ਦੇਖ ਮਾੜਾ ਜਿਹਾ।
ਕੀ ਦੇਖਣਾ ਦੇਖੋ।
ਹੁਣ ਕਹਿੰਦੀ ਮੈਂ ਵੀ ਆਹ ਲੈਣਾ, ਲੈ ਦੱਸ ਹੁਣ ਇੰਨਾ ਕੀ ਲੈਣਾ, ਪਰ ਸਾਡੇ ਦਾਦੀ ਤੋਂ ਛਿੱਤਰ ਪੈ ਗਏ।
ਉਹ ਕੁਛ ਨਹੀਂ ਪੈਂਦੇ ਹੈਗੇ, ਇਹ ਵਿਚਾਰੀਆਂ ਹੁਣ ਤਾਂ ਲੈਂਦੀਆਂ ਨੇ ਫਿਰ ਇਹਨਾਂ ਦੇ।
ਵੀਰੇ ਉਹ ਕਿੰਨੇ ਦਾ?
ਆ ਗਿਆ ਜੀ।
ਹੁਣ ਇਹਨੇ ਰੋਣਾ ਘਰੇ ਜਾ ਕੇ, ਇਹਨੇ ਕਿਹੜਾ।
ਹਾਂਜੀ, ਲੱਗੀ ਹਵਾ ਮਿਲੀ ਥੋੜੀ ਬਹੁਤੀ ਗਰਮੀ ਤੋਂ ਰਾਹਤ?